ਪੀਰਾਂ ਦੀ ਇਬਾਦਤ ਚੈਨਲ ਵੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਅਸੀਂ ਪੀਰ ਲੱਖ ਦਾਤਾ ਜੀ ਲਾਲਾਂ ਵਾਲੇ ਪੀਰ ਜੀ ਬਾਰੇ ਦੱਸਣ ਜਾ ਰਹੇ ਹਾਂ, ਉਹਨਾਂ ਦੇ ਇਤਿਹਾਸ ਬਾਰੇ ਦੱਸਣ ਜਾ ਰਹੇ ਹਾਂ। ਸੋ ਬਣੇ ਰਹੋ ਸਾਡੇ ਨਾਲ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡੀ ਗੁਜ਼ਾਰਿਸ਼ ਹੈ ਕਿ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਆਪ ਜੀ ਨੂੰ ਪੀਰ ਨਿਗਾਹੇ ਵਾਲੇ ਸਖੀ ਸਰਵਰ ਲੱਖ ਦਾਤਾ ਜੀ ਕੌਣ ਸਨ ਇਸ ਬਾਰੇ ਦੱਸਾਂਗੇ ਅਤੇ ਉਹਨਾਂ ਨੂੰ ਸਖੀ ਸਰਵਰ ਲੱਖਾਂ ਦਾ ਦਾਤਾ ਕਿਉਂ ਕਿਹਾ ਜਾਂਦਾ ਹੈ, ਇਹ ਵੀ ਇਸ ਵੀਡੀਓ 'ਚ ਜਾਣਕਾਰੀ ਦੇਵਾਂਗੇ। ਸੰਗਤ ਜੀ, ਲੱਖ ਦਾਤਾ ਪੀਰ ਜੀ ਦਾ ਅਸਲ ਨਾਮ ਹਜ਼ਰਤ ਸੈਯਦ ਅਹਿਮਦ ਸੁਲਤਾਨ ਹੈ। ਆਪ ਸਖੀ ਸਰਵਰ ਦੇ ਨਾਂ ਨਾਲ ਜਾਣੇ ਜਾਂਦੇ ਹਨ, ਜਿਸ ਦਾ ਮਤਲਬ ਹੁੰਦਾ ਹੈ ਸਭ ਕੁਝ ਲੁਟਾ ਦੇਣ ਵਾਲਾ। ਆਪ ਪੰਜਾਬ ਖੇਤਰ ਦੇ ਗਿਆਰ੍ਹਵੀਂ ਤੇ ਬਾਰ੍ਹਵੀਂ ਸਦੀ ਦੇ ਬਹੁਤ ਹੀ ਮਹਾਨ ਸੂਫੀ ਸੰਤ ਸਨ, ਜਿਨ੍ਹਾਂ ਦੀ ਇਬਾਦਤ ਹਜ਼ਾਰਾਂ ਸਾਲਾਂ ਬਾਅਦ ਵੀ ਹੁੰਦੀ ਆ ਰਹੀ ਹੈ ਅਤੇ ਅੱਗੇ ਵੀ ਹੁੰਦੀ ਰਹੇਗੀ। ਆਪ ਜੀ ਦੇ ਹੋਰ ਵੀ ਕਈ ਨਾਮ ਜਿਵੇਂ ਸੁਲਤਾਨ, ਲੱਖ ਦਾਤਾ, ਲੱਖਾਂ ਦਾ ਦਾਤਾ, ਲਾਲਾਂ ਵਾਲਾ, ਨਿਗਾਹੀਆ ਪੀਰ ਆਦਿ ਨਾਵਾਂ ਨਾਲ ਜਾਣੇ ਜਾਂਦੇ ਹਨ। ਆਪ ਨੂੰ ਮੰਨਣ ਵਾਲੇ ਪੈਰੋਕਾਰ ਸੁਲਤਾਨੀਏ ਜਾਂ ਸਰਵਰੀਏ ਸਖੀ ਮਲੰਗ ਵਜੋਂ ਜਾਣੇ ਜਾਂਦੇ ਹਨ। ਆਪ ਦਾ ਜਨਮ ਬਾਰ੍ਹਵੀਂ ਸਦੀ ਵਿੱਚ ਹੋਇਆ ਸੀ ਅਤੇ ਆਪ ਦੇ ਪਿਤਾ ਦਾ ਨਾਮ ਅਬਦੁਲ ਜ਼ੈਨ ਉਲ ਆਬਦੀਨ ਅਤੇ ਮਾਂ ਦਾ ਨਾਮ ਆਇਸ਼ਾ ਹੈ। ਸਖੀ ਸਰਵਰ ਜੀ ਦਾ ਇੱਕ ਭਰਾ ਸੀ ਜੋ ਆਪ ਜੀ ਤੋਂ ਦੋ ਸਾਲ ਛੋਟਾ ਸੀ, ਜਿਨ੍ਹਾਂ ਦਾ ਨਾਮ ਖਾਨ ਢੋਡਾ ਹੈ। ਆਪ ਜੀ ਦੇ ਪਿਤਾ ਜੀ ਆਪਣੀ ਪਤਨੀ ਨਾਲ ਗਿਆਰਾਂ ਸੌ ਛੱਬੀ ਵਿੱਚ ਬਗਦਾਦ ਸ਼ਰੀਫ ਤੋਂ ਭਾਰਤ ਦੇ ਮੁਲਤਾਨ ਸ਼ਹਿਰ ਦੇ ਨੇੜੇ ਸ਼ਾਹਕੋਟ ਆ ਗਏ ਸਨ। ਕੁਝ ਸਮੇਂ ਬਾਅਦ ਬੀਬੀ ਅਮੀਨਾ ਦੀ ਮੌਤ ਹੋ ਗਈ ਅਤੇ ਆਪ ਦੇ ਪਿਤਾ ਜੀ ਦਾ ਦੂਜਾ ਨਿਕਾਹ ਬੀਬੀ ਆਇਸ਼ਾ ਨਾਲ ਹੋਇਆ, ਜਿਨ੍ਹਾਂ ਦੀ ਕੁੱਖੋਂ ਅਪ੍ਰੈਲ ਗਿਆਰਾਂ ਸੌ ਤੀਹ ਵਿੱਚ ਆਪ ਜੀ ਦਾ ਜਨਮ ਹੋਇਆ। ਆਪ ਜੀ ਦੇ ਦੋ ਸਾਲ ਮਗਰੋਂ ਆਪ ਦੇ ਛੋਟੇ ਭਰਾ ਖਾਨ ਢੋਡਾ ਜੀ ਦਾ ਜਨਮ ਹੋਇਆ ਅਤੇ ਆਪ ਜੀ ਦਾ ਪਰਿਵਾਰ ਸ਼ਾਹਕੋਟ 'ਚ ਖੇਤੀਬਾੜੀ ਕਰਿਆ ਕਰਦਾ ਸੀ। ਇਹ ਸ਼ਾਹਕੋਟ ਅੱਜ ਪਾਕਿਸਤਾਨ ਵਿੱਚ ਮੌਜੂਦ ਹੈ। ਆਪ ਜੀ ਨੇ ਤਿੰਨ ਘਰਾਣਿਆਂ ਤੋਂ ਰੂਹਾਨੀਅਤ ਦੇ ਫੈਜ਼ ਹਾਸਲ ਕੀਤੇ, ਜਿਨ੍ਹਾਂ 'ਚ ਘਰਾਣਾ ਏ ਕਾਦਰੀ, ਸਿਲਸਿਲਾ ਏ ਚਿਸ਼ਤੀਆ, ਸਿਲਸਿਲਾ ਏ ਸੁਹਰਾਵਰਦੀਆ ਤੋਂ ਇਲਮ ਤੇ ਖਿਲਾਫਤ ਹਾਸਲ ਕਰਕੇ ਦੋ ਜਹਾਨ ਦੇ ਮਾਲਕ ਬਣੇ ਸਨ। ਪਿਤਾ ਦੀ ਮੌਤ ਤੋਂ ਬਾਅਦ ਆਪ ਦੇ ਰਿਸ਼ਤੇਦਾਰ ਆਪ ਨਾਲ ਦੁਰਵਿਵਹਾਰ ਅਤੇ ਭੈੜਾ ਸਲੂਕ ਕਰਨ ਲੱਗ ਪਏ ਸਨ। ਜਦੋਂ ਆਪ ਦੀਨ ਦੀ ਤਾਲੀਮ ਅਤੇ ਇਲਮ ਲੈ ਕੇ ਮੁੜ ਦੁਬਾਰਾ ਬਗਦਾਦ ਸ਼ਰੀਫ ਤੋਂ ਵਾਪਸ ਸ਼ਾਹਕੋਟ ਆਏ ਸਨ ਤਾਂ ਹੌਲੀ-ਹੌਲੀ ਆਪ ਦੀ ਪ੍ਰਸਿੱਧੀ ਹੋਣ ਲੱਗੀ। ਆਪ ਦੀਨ ਦੁਨੀਆ ਦੇ ਦੁੱਖ ਕਸ਼ਟ ਮਿਟਾਉਂਦੇ ਰਹੇ। ਇਹ ਸਭ ਵੇਖ ਕੇ ਆਪ ਦੇ ਰਿਸ਼ਤੇਦਾਰ ਆਪ ਜੀ ਨਾਲ ਹੋਰ ਈਰਖਾ ਕਰਨ ਲੱਗ ਪਏ ਅਤੇ ਆਪ ਜੀ ਨਾਲ ਦੁਸ਼ਮਣੀ ਰੱਖਣ ਲੱਗ ਪਏ। ਇੱਥੋਂ ਤੱਕ ਕਿ ਲਾਲਾਂ ਵਾਲੇ ਪੀਰ ਜੀ ਨੂੰ ਮਾਰਨ ਤੱਕ ਦੀਆਂ ਸਕੀਮਾਂ ਬਣਾਉਣ ਲੱਗ ਪਏ। ਆਪ ਜਾਣੀ ਜਾਣ ਸਨ ਤੇ ਆਪ ਨੂੰ ਉਹਨਾਂ ਦੀਆਂ ਸਕੀਮਾਂ ਦਾ ਪਤਾ ਲੱਗ ਗਿਆ।
ਆਪ ਨੇ ਇਹਨਾਂ ਲੋਕਾਂ ਤੋਂ ਕਿਨਾਰਾ ਕਰਦਿਆਂ ਆਪਣੀ ਇਬਾਦਤ ਲਈ ਡੇਰਾ ਗਾਜ਼ੀ ਖਾਨ ਦੇ ਸੁਲੇਮਾਨ ਪਹਾੜ ਹੇਠਾਂ ਨਿਗਾਹ ਵਿਖੇ ਆਪਣਾ ਸਥਾਨ ਬਣਾਇਆ। ਪਰ ਆਪ ਦੇ ਰਿਸ਼ਤੇਦਾਰਾਂ ਨੇ ਆਪ ਦਾ ਉੱਥੇ ਵੀ ਪਿੱਛਾ ਕੀਤਾ ਅਤੇ ਸੰਨ ਗਿਆਰਾਂ ਸੌ ਚੁਹੱਤਰ ਈਸਵੀ ਵਿੱਚ ਆਪ ਜੀ ਨੂੰ ਸ਼ਹੀਦ ਕਰ ਦਿੱਤਾ। ਇੱਥੇ ਹੀ ਆਪ ਜੀ ਦੀ ਕਬਰ ਸ਼ਰੀਫ ਮੌਜੂਦ ਹੈ। ਇਸੇ ਹੀ ਥਾਂ ਤੇ ਆਪ ਜੀ ਦੀ ਪਤਨੀ ਬੀਬੀ ਬਾਈ ਅਤੇ ਆਪ ਜੀ ਦੀ ਸੇਵਾਦਾਰ ਜਿੰਨ ਦੇ ਮਕਬਰੇ ਬਣੇ ਹੋਏ ਹਨ। ਇਸੇ ਦਰਗਾਹ ਵਿਖੇ ਚੋਮ ਵਿਖੇ ਸਖੀ ਸਰਵਰ ਜੀ ਦੇ ਹੱਥ ਦਾ ਨਿਸ਼ਾਨ ਲੱਗਿਆ ਹੋਇਆ ਹੈ ਅਤੇ ਕਿਹਾ ਜਾਂਦਾ ਹੈ ਕਿ ਇਹ ਨਿਸ਼ਾਨ ਉਦੋਂ ਬਣਿਆ ਸੀ ਜਦ ਆਪ ਜੀ ਗੁਫਾ ਵੱਲ ਤੁਰੇ ਆ ਰਹੇ ਸਨ ਅਤੇ ਡਿੱਗ ਰਹੇ ਭਾਰੀ ਪੱਥਰ ਨੂੰ ਆਪ ਜੀ ਨੇ ਹੱਥ ਨਾਲ ਰੋਕ ਦਿੱਤਾ ਸੀ। ਸੰਗਤ ਜੀ, ਲਾਲਾਂ ਵਾਲੇ ਪੀਰ ਜੀ ਦਾ ਇਤਿਹਾਸ, ਕਰਾਮਾਤਾਂ ਅਤੇ ਕੌਤਕ ਬਹੁਤ ਵੱਡੇ ਹਨ। ਇਹਨਾਂ ਨੂੰ ਇੱਕ ਵੀਡੀਓ ਵਿੱਚ ਸਮੇਟਣਾ ਸੰਭਵ ਨਹੀਂ ਹੈ, ਵੀਡੀਓ ਲੰਬੀ ਹੋ ਜਾਵੇਗੀ। ਅਗਲੀ ਵੀਡੀਓ ਵਿੱਚ ਅਸੀਂ ਆਪ ਜੀ ਨੂੰ ਲਾਲਾਂ ਵਾਲੇ ਪੀਰ ਜੀ ਦੇ ਪੀਰ ਨਿਗਾਹੇ ਬਾਰੇ ਜਾਣਕਾਰੀ ਦੇਵਾਂਗੇ। ਸੋ ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।